ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਬਾਈ ਜੀ ਮੰਡੀ ਧਨੌਲਾ। ਬਹੁਤ ਵੱਡੀ ਗਿਣਤੀ ਚ ਮਾਲ ਪਹੁੰਚਿਆ ਹੋਇਆ ਇੱਥੇ। ਇਧਰ ਆਪਣੀ ਹੈ ਜੀ ਬੂਰੀ?
ਹਾਂ ਜੀ।
ਕਿਹੜੇ ਸੂਈ ਸੂਈ ਹੈ ਇਹ?
ਦੂਜੇ।
ਦੂਜੇ?
ਹਾਂ ਜੀ।
ਕਿੰਨਾ ਕੁ ਦੁੱਧ ਪਾਊ ਐਤਕੀ?
ਹੈਗਾ ਜੀ ਬਾਰਾਂ ਤੇਰਾਂ ਲੀਟਰ।
ਕੀ ਰੇਟ ਕਰਤਾ?
ਇਹਦਾ ਕਰਤਾ ਇੱਕ ਪਚਵੰਜਾ।
ਨੰਬਰ ਬੋਲ ਦਿਓ।
ਨੜਿਨਵੇਂ ਇੱਕ ਸੌ ਇਕਤਾਲੀ ਉਨਾਨਵੇਂ ਪੰਜ ਸੌ ਚਾਰ।
ਜਾਣਕਾਰੀ ਦੇਤੀ ਬਾਈ ਜੀ ਬੂਰੀ ਦੀ। ਬੂਰੀ ਮੱਝ ਆ, ਬੂਰੀਆਂ ਦੀ ਮੰਗ ਵੀ ਆਪਾਂ ਨੂੰ ਪਤਾ ਬਹੁਤ ਆ, ਤੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਤੁਸੀਂ। ਥਣ ਲੇਵੇ ਦੀ ਸਾਫ, ਬਾਕੀ ਤਸੱਲੀ ਆਪਣੀ ਆਪ ਕਰਨੀ ਆ। ਆਪਣੀ ਆ। ਕੀ ਰੇਟ ਕਰਿਆ ਇਹਦਾ? ਹੈਂ, ਇੱਕ ਤੀਹ।
ਇੱਕ ਤੀਹ।
ਕਿਹੜੇ ਸੂਈ ਸੂਈ ਆ?
ਤੀਜੇ ਸੂਏ ਸੂਈ ਹੈ।
ਕਿੰਨਾ ਕੁ ਦੁੱਧ ਦੇਊ ਐਤਕੀ?
ਦੁੱਧ ਹੈਗਾ ਸੋਲਾਂ ਕਿਲੋ।
ਸੋਲਾਂ ਕਿਲੋ ਦੁੱਧ ਆ, ਇੱਕ ਤੀਹ ਰੇਟ ਰੱਖਿਆ ਬਾਈ ਨੇ। ਗੱਲਬਾਤ ਆਪਾਂ ਪੂਰੀ ਕਰ ਸਕਦੇ ਹਾਂ। ਚੰਗੀਆਂ ਮੱਝਾਂ ਮੰਡੀ ਧਨੌਲਾ ਤੇ ਪਹੁੰਚੀਆਂ ਹੋਈਆਂ ਨੇ। ਅੱਛਾ ਗੱਡੀ। ਕੀ ਰੇਟ ਕਰਦਾ ਨਿੱਕੇ ਦਾ? ਇੱਕ ਪੱਚੀ। ਪਹਿਲੇ ਸੂਈ ਸੂਣ ਵਾਲੀ ਆ। ਤੋਰੀ ਮਾੜੀ ਜੀ। ਹਾਂ, ਠੀਕ ਆ, ਠੀਕ ਆ। ਡਬਲ ਮੱਝਾਂ ਆਪਣੀ ਹੈ ਬਾਈ ਆ ਮੱਝ? ਪੂਰਾ ਹੀ ਮਾੜਾ ਜਿਹਾ। ਬਹੁਤ ਡਬਲ ਆ, ਚੰਗੇ ਅਡਰ ਵਾਲੀ ਮੱਝ ਲੈ ਕੇ ਪਹੁੰਚਿਆ ਬਾਈ। ਕਿਹੜੀ ਜਗ੍ਹਾ ਤੋਂ ਆਏ ਵੀਰੇ?
ਘੁੱਦੇ ਤੋਂ ਜੀ, ਘੁੱਦਾ ਪਿੰਡ, ਬਠਿੰਡਾ ਜ਼ਿਲ੍ਹਾ।
ਘੁੱਦਾ ਪਿੰਡ ਬਠਿੰਡੇ ਕੋਲੇ। ਕਿਹੜੇ ਸੂ ਸੂਣ ਵਾਲੀ ਇੱਕ ਸੂਈ ਆ ਇਹ?
ਸੂਈ ਹੈ ਜੀ।
ਕਿਹੜੇ ਜੀ ਸੂਏ?
ਤੀਜਾ ਸੂਆ ਜੀ।
ਤੀਜਾ ਸੂਆ। ਕਿੰਨਾ ਕੁ ਦੁੱਧ ਪਾਊ ਬਾਈ?
ਦੁੱਧ ਦੇ ਵੀਹ ਤੋਂ ਪਲੱਸ ਜੀ।
ਵੀਹ ਤੋਂ ਪਲੱਸ ਪਾ ਦੂ। ਕੀ ਰੇਟ ਕਰਤਾ?
ਰੇਟ ਸਵਾ ਤਿੰਨ ਲੱਖ ਰੁਪਏ।
ਛੱਡਣੀ ਕਿੱਥੋਂ ਤੱਕ ਆ?
ਢਾਈ ਦੀ ਦੇ ਦਿਆਂਗੇ।
ਢਾਈ ਦੇ ਦਿਆਂਗੇ। ਨੰਬਰ ਬੋਲ।
ਨੱਬੇ ਪੰਜ ਸੌ ਇਕਤਾਲੀ ਅੜਤਾਲੀ ਪੰਜ ਸੌ ਸਤਾਸੀ।
ਤੋਰ ਕੇ ਦਿਖਾਏਗਾ ਮਾੜੀ ਜੀ। ਬਹੁਤ ਡਬਲ ਮੱਝ ਆ ਬਾਈ ਜੀ, ਢਾਈ ਦੀ ਦੇ ਦਿਆਂਗੇ ਬਾਈ ਕਹਿੰਦਾ। ਵੱਡੀ ਮੱਝ ਆ, ਮੰਡੀ ਧਨੌਲਾ ਤੇ ਪਹੁੰਚੀ ਹੋਈ ਆ। ਬਹੁਤ ਚੰਗੀ ਆ। ਮੋੜ ਲਿਆ ਬਾਈ, ਬੰਨ ਦੇ ਵੀਰੇ, ਬੰਨ।
ਸਾਫ ਸੁਥਰੀ ਮੈਂ ਤੂੰ।
ਥਣ ਲੇਵੇ ਦੀ ਸਾਫ ਆ ਬਿਲਕੁਲ। ਬਾਕੀ ਤਸੱਲੀ ਆਪਦੀ ਆਪ ਕਰਨੀ ਹੈ, ਕੋਈ ਵੀ ਸੌਦਾ ਕਰਨਾ ਬਾਈ ਜੀ ਦੇਖ ਪਰਖ ਕੇ ਕਰਨਾ। ਬੂਰੀ ਖੜੀ, ਫਸੀਆਂ ਖੜੀਆਂ ਮੱਝਾਂ। ਮਾਲ ਵੱਧ ਤੋਂ ਵੱਧ ਵੱਡੀ ਗਿਣਤੀ 'ਚ ਪਹੁੰਚਿਆ ਹੋਇਆ। ਗਾਹਕ ਲੱਗੀ ਜਾਂਦੇ ਆ, ਸੌਦੇ ਹੋਈ ਜਾਂਦੇ ਆ। ਇਹ ਆ ਮੰਡੀ ਧਨੌਲਾ ਵੀਰਿਓ, ਗਿਆਰਾਂ ਤਰੀਕ ਨੂੰ ਲੱਗਦੀ ਆ ਹਰ ਮਹੀਨੇ, ਬਹੁਤ ਡਬਲ। ਇੱਧਰ ਤਾਂ ਆ ਗਈ ਸੀ ਯਾਰ ਭੁੱਲ ਕੇ। ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਲਾਈਕ, ਕਮੈਂਟ, ਸ਼ੇਅਰ ਕਰਦੇ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ, ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਆ ਆਉਂਦੀਆਂ ਕੱਟੀਆਂ, ਜਿਹੜੇ ਮੇਰੇ ਭਰਾ ਕੱਟੀਆਂ ਭਾਲਦੇ ਫਿਰਦੇ ਹੁੰਦੇ ਨਾ, ਉਹ ਮੰਡੀਆਂ 'ਚ ਗੇੜਾ ਮਾਰਿਆ ਕਰੋ ਵੀਰਿਓ। ਬਹੁਤ ਵੱਡੀ ਗਿਣਤੀ 'ਚ ਮੰਡੀ ਤੇ ਕੱਟੀਆਂ ਪਹੁੰਚਦੀਆਂ ਇੱਥੇ। ਉਹ ਇੱਧਰ ਬਾਦਲ ਇੱਥੇ ਯਾਰ। ਬਾਈ ਕੀ ਰੇਟ ਕਰਿਆ ਇਹਦਾ?
ਇਹਦਾ ਡੇਢ ਆ ਜੀ।
ਕਿਹੜੇ ਸੂਈ ਸੂਈ ਆ?
ਇਹ ਤੀਜੇ।
ਤੀਜੇ ਸੂਈ ਸੂਈ ਹੋਈ ਮੱਝ ਆ ਬਾਈ ਜੀ, ਡੇਢ ਲੱਖ ਰੇਟ ਹੈ ਇਹਦਾ। ਆਪਣੀ ਆ?
ਹਾਂ ਜੀ।
ਕਿਹੜੇ ਸੂਈ ਸੂਈ ਆ?
ਚੌਥੇ ਜੀ।
ਚੌਥੇ ਸੂਏ। ਕੀ ਰੇਟ ਕਰਿਆ ਬਾਈ ਇਹਦਾ?
ਇਹਦਾ ਇੱਕ ਪੱਚੀ।
ਇੱਕ ਪੱਚੀ ਰੇਟ ਕਰਿਆ ਬਾਈ ਨੇ, ਚੌਥੇ ਸੂਏ ਸੂਈ ਹੋਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।